ਚਲਾਉਣਾ ਕਿਵੇਂ ਪੈਂਦਾ ਹੈ?
ਹੈਂ?
ਬੰਦ ਕਰ ਲੈ।
ਨਾ ਨਾ, ਕੀ ਕਹਿੰਦੇ ਉਹ ਬਲਵਿੰਦਰਾ।
ਸ਼ਾਰਟ ਬਣ ਗਿਆ ਇਹਦਾ ਹੁਣ।
ਹੋਰ।
ਹੈ ਬਾਬੇ। ਰੁੱਗ ਜਦੋਂ ਘਟ ਜਾਂਦਾ ਉਦੋਂ ਇਹ ਪੱਤੇ ਮਾਰਨ ਲੱਗ ਜਾਂਦਾ। ਉਹ ਸਾਡਾ ਜੀਤ ਬਾਬਾ ਫਿਰਦਾ ਸੀ। ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਕਿੰਨੀ ਆ? ਅੱਜ ਤਰੀਕ ਆ 29 ਜੁਲਾਈ ਤੇ ਅੱਜ ਲੱਗਿਆ ਅਚਾਰ ਪਾਉਣ ਤੇ ਟਰੈਕਟਰ ਤਿਆਰ ਨੇ, ਇੱਕ ਪਿੱਛੇ ਮਸ਼ੀਨ, ਇੱਕ ਪਿੱਛੇ ਰੋਟਾਵੇਟਰ ਤੇ ਉਧਰ ਸੁੱਖੇ ਵਾਲੇ ਪਿੱਛੇ ਟਰਾਲੀ। ਹਜੇ ਰੋਟੀ ਖਵਾ ਦਈਏ ਇਹਨੂੰ, ਫੇਰ ਆਲਾ ਦਾਲਾ ਵੱਢਤਾ ਆਪਾਂ। ਦੋ ਦੋ ਖੁੱਡ ਇਧਰੋਂ ਵੱਢਣੇ ਨੇ ਤੇ ਦੋ ਦੂਸਰੀ ਸਾਈਡ ਤੋਂ, ਤੇ ਵੀ ਉੱਪਰ ਦੀ ਘੇਰਾ ਬਣ ਜੂ। ਫਿਰ ਇਹ ਦੋ ਗੇੜੇ ਟਰਾਲੀ ਪਿੱਛੇ ਪੈ ਕੇ ਵਗ ਜੂਗੀ ਟਰੈਕਟਰ ਦੇ। ਤੇ ਤਿਆਰ ਬਰ ਤਿਆਰ ਆ ਕੰਮ। 12 ਵੱਜਣ ਵਾਲੇ ਨੇਗੇ, ਤਿਆਰੀ ਹੈਗੀ। ਪਹਿਲਾਂ ਇਹਦਾ ਭੂਪਣਾ ਸੈੱਟ ਕਰਾਇਆ ਹੈਗਾ ਮਸ਼ੀਨ ਦਾ, ਚੌੜਾ ਕਰਵਾਇਆ, ਸਾਰੇ ਚਿੱਬ ਚੁੱਬ ਕੱਢੇ ਨੇ ਇਹਦੇ, ਤੇ ਇਦੂੰ ਬਾਅਦ ਚ ਹੁਣ ਚਲਾਵਾਂਗੇ। ਬਸ ਥੋੜਾ ਜਿਹਾ ਰਹਿ ਗਿਆ ਵੱਢਣ ਵਾਲਾ, ਉਹ ਮੱਥੇ ਤੇ ਰਹਿ ਗਿਆ ਇੱਕ, ਦੂਸਰੀ ਸਾਈਡ ਤੋਂ ਰਹਿ ਗਿਆ। ਫੇਰ ਵੱਢ ਕੇ ਤਿਆਰੀ ਕਰਕੇ ਤੁਹਾਨੂੰ ਦਿਖਾਉਣੇ ਆਗੇ ਪਿੱਛੇ ਟਰਾਲੀ ਪਾ ਕੇ ਵੀ ਕਿਵੇਂ ਚੱਲਦੀ। ਤੇ ਮਿੱਤਰੋ ਹੁਣ ਚਲਾਈ ਆ ਮਸ਼ੀਨ, ਰੋਟੀ ਰੂਟੀ ਖਾ ਕੇ, ਚਾਹ ਪਾਣੀ ਪੀ ਕੇ ਤੇ ਸਾਈਡਾਂ ਵਾਲੇ ਥੱਪੇ ਚੱਕ ਰਹੇ ਆ ਹੁਣ। ਆਹ ਦੇਖੋ, ਬਾਕੀ ਆਹ ਆਪਣੀ ਮੱਕੀ ਆ ਦੇਖੋ। ਰੁੱਗ ਜਦੋਂ ਘਟ ਜਾਂਦਾ ਉਦੋਂ ਇਹ ਪੱਤੇ ਮਾਰਨ ਲੱਗ ਜਾਂਦਾ। ਉਹ ਸਾਡਾ ਜੀਤ ਬਾਬਾ ਫਿਰਦਾ ਸੀ, ਹੱਸਦਾ ਗਾ। ਸਿੱਧੂ ਸਾਹਿਬ। ਮੌਸਮ ਵੀ ਹੁਣ ਤਾਂ ਗਰਮੀ ਆ, ਪਰ ਬੱਦਲਵਾਈ ਹੋ ਰਹੀ ਆ। ਅੱਜ ਜਦੋਂ ਰੁੱਗ ਵਧੀਆ ਆਉਂਦਾ ਉਦੋਂ ਐ ਮਾਰਦਾ। ਹੁਣ ਥੱਲੇ ਉਤਰ ਕੇ ਦਿਖਾਉਣਾ ਮੈਂ ਇੱਕ ਵਾਰੀ, ਪੂਰੋਂ ਦਿਖਾ ਦਈਏ। ਤੇ ਆ ਸਿੱਧੂ ਚਾਚਾ ਹੈਗਾ ਸਾਡਾ। ਸਿੱਧੂ ਸਾਹਿਬ ਥੋੜਾ ਜਿਹਾ, ਆ ਮੈਂਬਰ ਸਾਹਿਬ ਆ ਗਏ, ਇਹਨਾਂ ਨੂੰ ਤੁਸੀਂ ਜਾਣਦੇ ਹੋਗੇ। ਮੈਂਬਰ ਦਾ ਮੈਂਬਰ ਹੀ ਹੈਗਾ, ਮੈਂਬਰ ਦਾ ਉਦੋਂ ਕਣਕਾਂ ਵੇਲੇ ਵੀ ਦਿਖਾਇਆ ਸੀਗਾ।
ਹਾਂ ਹਾਂ ਹਾਂ, ਬੜਾ ਵਧੀਆ ਚੱਲਦਾ।
ਕਿਵੇਂ?
ਬਹੁਤ ਵਧੀਆ ਚੱਲਦਾ ਹੈਗਾ।
ਮਾਰਦਾ ਪੂਰੀਆਂ ਉਹ।
ਨਾ ਨਾ, ਬਹੁਤ ਵਧੀਆ। ਜਿਹਨੇ ਜਾਣਾ ਹੋਵੇ ਕਿਰਾਏ ਤੇ, ਉਹ ਵੀ ਤਿਆਰ ਹੈਗਾ।
ਉਹ ਵੀ ਤਿਆਰ ਆ।
ਹਾਂ, ਇੱਕ ਨੰਬਰ ਝਾੜ ਪਾਉਂਦਾ।
ਪਰ ਚਲਾਉਣਾ ਕਿਵੇਂ ਪੈਂਦਾ ਹੈ?
ਹੈਂ?
ਨਾ, ਨਾ, ਉਹ ਬਲਵਿੰਦਰਾ।
ਸ਼ਾਰਟ ਬਣ ਗਿਆ ਇਹਦਾ ਹੁਣ।
ਹੋਰ।
ਹੈ ਬਾਬੇ, ਅੱਗੇ ਲਾਵਾਂਗੇ ਸ਼ਾਰਟ ਇਹ।
ਅਸੀਂ ਤਾਂ ਐਂ ਬਣਾਉਂਦੇ ਤੇ ਵੀ ਕਿਸੇ ਨੇ ਜਾਣਾ ਹੋਵੇ, ਬਹੁਤ ਵਧੀਆ ਮਸ਼ੀਨ ਆ।
ਸਿੱਧੂ ਸਾਹਿਬ।
ਦਿਨੇ ਦਿਨੇ ਅਸੀਂ ਕੁੱਟਾਂਗੇ, ਰਾਤ ਨੂੰ ਵੀ ਸਾਰੇ ਬੰਦੇ ਅਸੀਂ ਨਾਲ ਹੋਵਾਂਗੇ।
ਹਾਂ, ਸਾਰੇ ਬੰਦੇ ਨਾਲ ਆ ਇਹਦੇ।
ਵਿੱਚ ਕੱਟ ਮਾਰਨਾ ਠੇਕਾ ਵੀ ਸਾਡਾ ਗਾ। ਉਹ ਗੁਰਵਿੰਦਰ ਸਿੰਘ ਸਿੱਧੂ ਨੇ, ਉਹਨੂੰ ਜਾਣਦੇ ਹੋ ਜੀ। ਮੋੜ ਤੇ ਘਰ
ਬੈਠੋ ਜੀ।
ਮੋੜ ਤੇ ਘਰ ਇਹਨਾਂ ਦਾ।
ਗਰਮੀ ਚਾਚੇ।
ਗਰਮੀ ਬਹੁਤ ਆ ਜੀ, ਗਰਮੀ ਵੱਧ ਮੰਨਦਾ ਇਹ।
ਇਹ ਥੋੜਾ ਜਿਹਾ ਰੇਡੀਏਟਰ ਬੰਦ ਹੁੰਦਾ ਇਹਦਾ।
ਇਹਦਾ ਬੰਦ ਦਾ, ਇਹਦਾ ਸਰਵਾ ਬਦਲਾਉਣਾ ਦਾ।
ਸਰਵਾ ਨਾਲ ਇਹਦੇ ਕੂਲੈਂਟ ਪਾਓ ਵਿੱਚ ਦੂਜਾ।
ਪਵਾਵਾਂਗੇ ਜੀ।
ਹਾਂ।
ਚਾੜ ਦੇ।
ਚਾੜਾਂਗੇ।
ਐ ਨਾ ਜੀ ਵੀ ਵੱਢਣ ਵੇਲੇ ਚੜ੍ਹ। ਨਹੀਂ, ਨਹੀਂ।
YouTube ਤੇ ਪਾ ਦਾਂਗੇ, ਹੈਨਾ? ਹਾਂ। ਭੇਜ ਦਾਂਗੇ ਸਾਰਿਆਂ ਕੋਲੇ। ਦੋ ਟਰੈਕਟਰ ਆ ਖੜੇ ਨੇ, ਸੋਨਾਲੀਕਾ ਤੇ ਆਪਣੇ ਵਾਲਾ ਜੌਂਡੀਅਰ ਇੱਕ, ਦੂਸਰੇ ਮਗਰ ਮਸ਼ੀਨ ਪਾਈ ਹੈਗੀ, ਕਿਉਂਕਿ ਉਹ ਡਬਲ PTO ਹੈਗਾ, ਇਹ ਸਿੰਗਲ PTO ਹੈਗਾ, ਤਾਂ ਕਰਕੇ ਉਹ ਟਰੈਕਟਰ ਤੇ ਚੱਕਰ ਵਧੀਆ ਬਣਦੇ ਨੇ ਮਸ਼ੀਨ ਦੇ, ਤਾਂ ਕਰਕੇ ਇਹਦੇ ਪਿੱਛੇ ਰੋਟਾਵੇਟਰ ਪਾ ਲਿਆ, ਆਲੇ ਦੁਆਲੇ ਗੇੜੇ ਲਾ ਕੇ ਫਿਰ ਇਹਦੇ ਨਾਲ ਲਤੜਾਈ ਕਰਨੀ ਆ। ਇੱਧਰ ਟਰੈਕਟਰ ਪਿੱਛੋਂ ਵੀ ਕੱਢਤੀ ਸੋਨਾਲੀਕੇ ਪਿੱਛੋਂ ਟਰਾਲੀ, ਪਿੱਛੇ ਪਾਈ ਆ ਮਸ਼ੀਨ ਦੇ ਤਾਂ ਕਰਕੇ। ਤੇ ਬਸ ਪਾਈ ਆ ਰਹੇ ਆਂਗੇ ਗੇੜੇ, ਦੇਖ ਸਕਦੇ ਹੋ ਤੁਸੀਂ ਇੱਥੋਂ। ਜ਼ੋਰ ਲੱਗ ਰਿਹਾ ਪੂਰਾ, ਥੱਬਾ ਵੱਡਾ ਕਦੇ ਛੋਟਾ ਪਾਇਆ ਜਾਂਦਾ ਵਿੱਚ। ਲੱਡੂ ਖਾ ਲਏ, ਚਲਾਤੀ ਫਿਰ ਬਾਬੇ ਦਾ ਨਾਮ ਲੈ ਕੇ। ਦੇਖੋ ਇੱਥੋਂ ਬਹਿ ਕੇ ਬਣਾਉਣੇ, ਮੈਂ ਹੁਣ ਕੋਲੇ ਜਾ ਕੇ ਬਣਾਉਣਾ, ਤੁਹਾਨੂੰ ਦਿਖਾਉਣਾ ਨਾਲੇ। ਆਹ ਦੀ ਸਾਡਾ ਬਾਬਾ ਜੀਤ। ਓ ਬਾਬੇ, ਤੂੰ ਕਰੀ ਠੀਕ ਹੈ? ਇਹ ਬਾਬੇ ਨੇ ਪਾ ਲਈ ਹੈ ਮੱਕੀ। ਕੱਦ ਇਹ ਤੋਂ ਦੁੱਗਣਾ ਹੈ, ਦੁੱਗਣਾ ਚਲੋ ਜ਼ਿਆਦੇ ਹੋ ਗਿਆ, ਵੀ ਇਹ ਤੋਂ ਵੱਡਾ ਕੱਦ ਹੈ। ਆਹ ਆਪਣਾ ਲੀਹਾ ਕਰਿਆ ਹੋਇਆ ਇੱਥੇ ਮੋਟਰ ਨੂੰ, ਕੱਢਣੀ ਪੈ ਗਈ ਤੀ ਇਹ। ਦੇਖੋ। ਆਹ ਪੌਦ ਬੀਜੀ ਹੋਈ ਹੈਗੀ। ਤੇ ਹੁਣ ਟਾਈਮ ਹੋ ਗਿਆ 7:30 ਤੇ ਅਚਾਰ ਦੇ ਆਪਾਂ ਦੋ ਟਰਾਲੀਆਂ ਭਰੀਆਂ ਨੇ ਮਿੱਤਰੋ ਹੁਣ, ਤੇ ਬਾਕੀ ਆਪਾਂ ਸਵੇਰੇ ਕਰਨਾ ਗਾ ਵੀ ਬਣਾਉਣਾ ਅਚਾਰ। ਤੇ ਤੁਸੀਂ ਵੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰੋ ਆਪਦੇ ਦੋਸਤਾਂ ਮਿੱਤਰਾਂ ਨਾਲ। ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸੋ ਵੀ ਆਪਣੀ ਵੀਡੀਓ ਦੇ ਵਿੱਚ ਕੀ ਘਾਟ ਹੈਗੀ, ਵੀ ਵੀਡੀਓ ਵਧੀਆ ਲੱਗਦੀ ਹੈ ਕਿ ਕੋਈ ਕਮੀ ਪੇਸ਼ੀ ਹੈਗੀ, ਉਹ ਵੀ ਦੱਸ ਦਿਆ ਕਰੋ। ਤੇ ਧੰਨਵਾਦ ਜੀ।